ਤੁਸੀਂ ਭੁੱਲ ਜਾਓ, ਜੇ ਤੁਸੀਂ ਸੋਚਦੇ ਹੋ ਡਰਾ ਦੋਗੇ, ਧਮਕਾ ਦੋਗੇ। ਜਦ ਅੱਠ ਅੱਠ ਮੀਟਿੰਗਾਂ ਕਰ ਰਹੇ ਸੀਗੇ, ਫੇਰ ਤਾਂ ਇਹ ਜਥੇਬੰਦੀ ਬੜੀ ਚੰਗੀ ਸੀਗੀ। ਜਦ ਗੱਲਬਾਤ ਟੁੱਟ ਗਈ ਤੇ ਆਤੰਕਵਾਦੀ ਬਣ ਗਏ, ਇਹ ਨਕਸਲਵਾਦੀ ਬਣ ਗਏ, ਇਹ ਵੱਖਵਾਦੀ ਬਣ ਗਏ। ਇਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਨਾਂ ਤਾਂ ਹੀ ਆਏ ਜਦ ਤੁਹਾਡੇ ਨਾਲ ਗੱਲਾਂ ਬਾਤਾਂ ਟੁੱਟ ਗਈਆਂ। ਸਾਰੇ ਵਿਕਾਊ ਚੈਨਲਾਂ 'ਚ ਦਿਖਾਉਂਦੇ ਨੇ, ਵੱਡੇ ਵੱਡੇ ਪੋਸਟਰ ਲੱਗੇ ਨੇ। ਇਹ ਪੋਸਟਰ ਹਿੰਦੀ 'ਚ ਲਿਖੇ ਨੇ। ਸਾਡਾ ਕਿਹੜਾ ਭਰਾ ਹਿੰਦੀ ਦੇ ਪੋਸਟਰ ਲਗਾ ਕੇ ਪੰਜਾਬੀਆਂ ਨੂੰ ਦਿਖਾਉਂਦਾ ਹੈ? ਕਿਤਾਬਾਂ ਦਿਖਾ ਰਹੇ ਨੇ ਮੀਡੀਆ 'ਚ ਲੋਕਾਂ ਨੂੰ ਭੜਕਾਉਣ ਵਾਸਤੇ, ਸਾਰੀ ਹਿੰਦੀ 'ਚ ਛਪੀ ਹੋਈ ਕਿਤਾਬਾਂ ਹੈ। ਰਾਤੋਂ ਰਾਤ ਹਿੰਦੀ ਦੇ ਪੋਸਟਰ ਤੇ ਹਿੰਦੀ ਦੀ ਕਿਤਾਬਾਂ ਕੌਣ ਲੈ ਕੇ ਆਂਦਾ ਹੈ? ਤੁਹਾਡੀ ਏਜੰਸੀਆਂ ਕੀ ਕਰਦੀਆਂ ਨੇ? ਛੇ ਸਾਲ ਤੁਹਾਡੇ ਵਿੱਚ ਮੈਂ ਰਹਿ ਕੇ ਮੈਂ ਨੇੜੇ ਹੋ ਕੇ ਦੇਖਿਆ, ਮੈਨੂੰ ਨਾ ਦੱਸੋ। ਅੱਜ ਸਭ ਸਮਝ ਆ ਰਿਹਾ ਮੈਨੂੰ ਕਿ ਹਾਲਾਤ ਕਿਸ ਪਾਸੇ ਲੈਣਾ ਚਾਹ ਰਹੇ ਨੇ ਦੇਸ਼ ਤੇ ਦੁਨੀਆ ਵਿੱਚ। ਮੈਂ ਹਕੂਮਤ ਨੂੰ ਆਹੀ ਕਹਿੰਦੀ ਹਾਂ, ਛੇ ਮਹੀਨੇ ਪਹਿਲੇ ਤਾਂ ਤੁਹਾਡੀ ਦੇਸ਼ 'ਚ ਵੀ ਵਾਹਵਾਹੀ ਸੀ ਤੇ ਦੁਨੀਆ 'ਚ ਵੀ ਸੀਗੀ, ਗੱਲ ਮੰਨ ਲੈਂਦੇ। ਅੱਜ ਤਾਂ ਲਾਹਨਤਾਂ ਦੇਸ਼ ਦੇ ਲੋਕੀ ਵੀ ਦਿੰਦੇ, ਵਿਦੇਸ਼ੀ ਵੀ ਦੇ ਰਹੇ ਨੇ, ਤੇ ਇਹ ਤਾਂ ਛੇ ਮਹੀਨਿਆਂ 'ਚ ਹੋਇਆ। ਜੇ ਤੁਹਾਨੂੰ ਕੋਈ ਵੀ ਭੁਲੇਖਾ ਹੈਗਾ ਕਿ ਇਹ ਡਰ ਜਾਣਗੇ, ਤੁਸੀਂ ਬਦਨਾਮ ਕਰ ਕੇ ਭਜਾ ਦੋਗੇ, ਮੈਂ ਸਿਰਫ ਇੰਨੀ ਬੇਨਤੀ ਕਰਦੀ ਹਾਂ ਕਿ ਮੁਗਲਾਂ ਦਾ ਟਾਕਰਾ ਦੇ ਦਿੱਤਾ ਸੀਗਾ, ਇੱਕ ਇੰਦਰਾ ਗਾਂਧੀ ਵੀ ਆਈ ਸੀਗੀ, ਹੋਰ ਕੁਝ ਨਹੀਂ, ਇਤਿਹਾਸ ਤੋਂ ਸਿੱਖ ਲਓ, ਜਿਹੜੀ ਇਸ ਕੌਮ ਦੇ ਨਾਲ ਟਾਕਰਾ ਦਿੰਦਾ ਉਹਨਾਂ ਦਾ ਕੀ ਹਸ਼ਰ ਹੁੰਦਾ ਹੈ।
ਜਾਣ ਕੇ ਜਿਹੜਾ ਵੀ ਉਲਟ ਬੋਲਦਾ, ਕਿਤੇ ਟੁਕੜੇ ਟੁਕੜੇ ਗੈਂਗ ਕਹਿ ਦਿੰਦੇ ਆ, ਕਿਤੇ ਕੋਈ ਹੋਰ ਗੈਂਗ ਕਹਿ ਦਿੰਦੇ ਆ। ਆਈ ਵਿਚਾਰੇ ਕਿਸਾਨ ਵੀਰ ਜਿਹੜੇ ਆਏ ਸੀ, ਬੈਠੇ ਸੀ, ਉਦੋਂ ਤੁਸੀਂ ਮੀਟਿੰਗਾਂ ਕਰਦੇ ਸੀ, ਉਦੋਂ ਤਾਂ ਕਿਸਾਨ ਕਹਿੰਦੇ ਸੀ ਕਿਸਾਨ ਜਥੇਬੰਦੀਆਂ ਨਾਲ ਗੱਲ ਕਰਨੀ ਹੈ, ਕਿਸਾਨ ਜਥੇਬੰਦੀਆਂ ਨਾਲ ਅਸੀਂ ਗੱਲ ਕਰ ਰਹੇ ਹਾਂ। ਤੇ ਹੁਣ ਕਹਿੰਦੇ ਆ ਕਿ ਇੱਥੇ ਮਾਓਇਸਟ ਆ ਗਏ, ਇੱਥੇ ਟੈਰਰਿਸਟ ਆ ਗਏ, ਇੱਥੇ ਆ ਗਏ। ਤੁਸੀਂ ਹੈਰਾਨੀ ਦੀ ਗੱਲ ਹੈ, ਲੋਕੀ ਉੱਥੇ ਹਿੰਦੀ ਵਿੱਚ ਹਿੰਦੀ ਵਿੱਚ ਉੱਥੇ ਪੋਸਟਰ ਸਿੱਟੇ ਜਾ ਰਹੇ ਹੈ। ਮੈਂ ਟੀਵੀ ਦੇਖ ਰਿਹਾ ਸੀ, ਇੱਕ ਟੀਵੀ ਰਿਪੋਰਟਰ ਨੇ ਵਿਚਾਰੇ ਕਿਸਾਨ ਦੇ ਸਾਹਮਣੇ ਰੱਖਤਾ, ਉਹਨੂੰ ਕਿਹਾ ਮੈਂ ਆਹ ਕੀ ਪੋਸਟਰ? ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ ਕੀ ਲਿਖਿਆ ਇਹਦੇ 'ਚ। ਪੋਸਟਰ ਕੋਈ ਸੁੱਟ ਜੇ, ਜੇ ਫੋਟੋ ਕੋਈ ਲਾ ਜੇ, ਤੁਸੀਂ ਫਿਰ ਕਿਸਾਨ ਜਿੱਥੇ ਉੱਥੇ ਲੋਕ ਬੈਠੇ ਆ, ਉਹਨਾਂ ਨੂੰ ਤੁਸੀਂ ਅੱਤਵਾਦੀ ਕਹਿਣ ਲੱਗ ਗਏ। ਆ ਇੱਕ ਹੁਣ ਸਾਜ਼ਿਸ਼ ਬਣ ਗਈ ਹੈ।